ਨਾਦਰ ਸ਼ਾਹ ਜਦੋਂ ਈਰਾਨ ਨੂੰ ਵਾਪਸ ਮੁੜਨ ਡਿਆ ਸੀ ਨਾ, ਤੇ ਉਹਦੇ ਰਾਹ 'ਚ ਸਿੰਘਾਂ ਨਾਲ ਦੋ ਦੋ ਹੱਥ ਹੋ ਗਏ। ਉਹਨੇ ਨਾ ਜ਼ਕਰੀਆ ਖਾਨ ਨੂੰ ਪੁੱਛਿਆ, ਆਂਦਾ, "ਇਹ ਲੋਕ ਕੌਣ ਆ?" ਜ਼ਕਰੀਆ ਖਾਨ ਕਹਿੰਦਾ, "ਇਹ ਫਕੀਰ ਨਾਨਕ ਦੇ ਸਿੱਖ ਆ।" ਆਂਦਾ, "ਰਹਿੰਦੇ ਕਿੱਥੇ ਆ?" ਕਹਿੰਦਾ, "ਘੋੜਿਆਂ ਦੀਆਂ ਕਾਠੀਆਂ ਤੇ।" ਆਂਦਾ, "ਸੌਂਦੇ ਕਿੱਥੇ ਆ?" ਆਂਦਾ, "ਜਿੱਥੇ ਰਾਤ ਪੈ ਜੇ।" ਤੇ ਨਾਦਰ ਸ਼ਾਹ ਕਹਿੰਦਾ, "ਇਹਨਾਂ ਚੋਂ ਮੈਨੂੰ ਬਾਦਸ਼ਾਹੀ ਦੀ ਬੋ ਆਉਂਦੀ ਆ।" ਆਪਣਾ ਇਤਿਹਾਸ ਜ਼ਰੂਰ ਪੜ੍ਹਿਆ ਕਰੋ। ਜਦੋਂ ਕਿਤੇ ਮਨ ਡੋਲੇ, ਮਨ ਹੌਲਾ ਪਵੇ ਨਾ, ਹੋਰ ਨਹੀਂ ਕੁਝ ਨਾ, ਤੇ ਦਸਵੇਂ ਪਾਤਸ਼ਾਹ ਸਾਹਿਬ ਦੀ ਉਹ ਵਡਮੁੱਲੀ ਲਿਖਤੀ ਹੀ ਸੁਣ ਲਿਆ ਕਰੋ, ਜ਼ਫਰਨਾਮਾ। ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ਼ ਹੈ। ਜਦੋਂ ਕਿਤੇ ਪਰਮਾਤਮਾ ਤੁਹਾਨੂੰ ਥੱਲੇ ਸੁੱਟਦਾ ਨਾ, ਉਹਦੇ ਵਿੱਚ ਵੀ ਉਹਦਾ ਕੋਈ ਚੰਗਾ ਰਾਜ਼ ਹੀ ਹੁੰਦਾ। ਆਹ ਗੱਲ ਨੂੰ ਮੰਨਣਾ ਔਖਾ ਹੁੰਦਾ।